germany ਦੇ regensburg ਸ਼ਹਿਰ ਦੇ ਵਿੱਚ ਅੱਜ ਅਸੀਂ ਇੱਕ ਬਹੁਤ ਵੱਡਾ ਮੰਤਵ ਜਿਹੜਾ ਹੈ ਉਹ ਲੈ ਕੇ ਆਏ ਆ। ਟੂਰਿਸਟ ਬੱਸ, ਜਿਹੜੀ ਕਿ ਇਹਨਾਂ ਨੇ ਅਲੱਗ ਦਿੱਖ ਵਾਲੀ ਇਹ ਟ੍ਰੇਨ ਟਾਈਪ ਬੱਸ ਬਣਾਈ ਆ। ਸਾਰਾ ਦਿਨ ਇੱਕ ਪਾਸ ਬਣਾ ਕੇ ਇਹ ਜਿਹੜੀ ਬੱਸ ਆ, ਇਹ ਟੂਰਿਸਟਾਂ ਨੂੰ ਪੂਰੇ regensburg ਦੇ ਵਿੱਚ ਘੁਮਾਉਂਦੀ ਆ। ਸੋ ਹੁਣ ਆਪਾਂ ਇੱਧਰ ਆਨੇ ਆ, ਇੱਕ ਸਟੈਚੂ ਇੱਥੇ ਲੱਗਿਆ ਹੋਇਆ ਤੇ ਕਿੰਨੇ ਸੌ ਸਾਲ ਇਹ ਪੁਰਾਣਾ, ਕੀ ਇਹਦੀ ਹਿਸਟਰੀ ਹੈਗੀ ਆ, ਉਹ ਆਪਾਂ ਦੇਖਦੇ ਹਾਂ। ਆ ਤੁਸੀਂ ਦੇਖ ਸਕਦੇ ਆ ਕਿ L V D W I G King, ਇਹ ਕਿੰਗ ਦੀ ਦਾ ਸਟੈਚੂ ਹੈਗਾ ਆ ਇੱਥੇ ਦਾ। ਬਾਰੀਕੀ ਦੇ ਵਿੱਚ ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸੰਨ ਜੇ ਸਾਨੂੰ ਕਿਤੇ ਇਹ ਲੱਭਦਾ। ਹਾਂ, ਲੱਭ ਜ਼ਰੂਰ ਗਿਆ, ਲੱਭ ਗਿਆ।
ਉੱਨੀ ਸੌ ਦੋ।
ਉੱਨੀ ਸੌ ਦੋ ਤੋਂ ਉੱਨੀ ਸੌ ਛੱਤੀ ਦੇ ਵਿਚਕਾਰ ਦਾ ਜਿਹੜਾ ਇਹ ਸਮਾਂ, ਉਹ ਉਸ ਦੌਰਾਨ ਇਹ ਬਣਾਇਆ ਗਿਆ।
ਘੰਟਾ ਘਰ ਲੈ ਲਿਆ ਉੱਪਰ ਵਾਲਾ ਉਹ ਸਾਹਮਣੇ।
ਹੂੰ। ਘੜੀ ਦੇਖੋ ਕਿੰਨੀ ਵਧੀਆ ਪੇਂਟਿੰਗ, ਉੱਤੇ ਦੀ ਪੇਂਟਿੰਗ ਆ ਤੇ ਅੰਦਰ ਪੂਰਾ ਪੂਰੇ ਬਾਰਾਂ ਵੱਜ ਗਏ ਆ।
ਬਾਰਾਂ ਵਜੇ ਦੀ ਉਹ ਦਾ ਟਾਈਮ ਲਿਖਿਆ ਅੰਦਰ।
ਤੁਸੀਂ ਘੰਟਿਆਂ ਦੀ ਜਿਹੜੀ ਡਮ ਡਮ ਟਲ ਟਲ ਦੀ ਆਵਾਜ਼ ਆ ਤੁਹਾਨੂੰ ਸੁਣਾਈ ਦਿੰਦੀ ਹੈ।
ਇੱਕ ਦੋ ਤਿੰਨ।
ਪੂਰੇ ਬਾਰਾਂ ਵਜੇ ਇਹ
ਉਹ ਦਿਖਾ ਦੋ ਜਹਾਜ਼ ਵੀ
ਆਵਾਜ਼ ਜਿਹੜੀ ਆ ਉਹ, ਜਿਵੇਂ ਕਿ ਆਮ ਹੀ ਗੱਲ ਅਸੀਂ ਪੋਲਿਊਸ਼ਨ ਦੀ ਕਰਦੇ ਆ। ਆ ਦੇਖੋ ਜਹਾਜ਼ ਕਿੰਨਾ ਸਾਫ਼ ਦਿਖਾਈ ਦੇ ਰਿਹਾ।
ਅੰਦਰ ਘੁਮਾ ਲੈ ਕੇ ਜਾਓ ਤੁਹਾਨੂੰ ਚਰਚ।
ਬਹੁਤ ਜ਼ਿਆਦਾ ਉਚਾਈ ਇਸ ਚਰਚ ਦੀ।
ਇਹਦੀ ਖੂਬਸੂਰਤੀ ਇਹ ਹੈ ਫਿਰ ਬਹੁਤ ਮੀਨਾਕਾਰੀ ਕਰੀ ਹੋਆ। ਇਹ ਲਗਭਗ ਇਹਦੇ ਅੰਦਰ ਜਿਹੜੀਆਂ ਕਬਰਾਂ ਆ ਉਹ ਨੌ ਸੌ ਸਾਲ ਸੰਨ ਦੀਆਂ, ਨੌ ਸੌ ਸੰਨ, ਯਾਨੀ ਕਿ ਹੁਣ ਦੋ ਹਜ਼ਾਰ ਪੱਚੀ ਚੱਲਦਾ। ਉਹ ਵੀ ਤੁਹਾਨੂੰ ਦਿਖਾਣੇ ਅੰਦਰ ਜਾ ਕੇ ਚਰਚ।
ਸੋ ਇਹਦੇ ਅੰਦਰ ਕੁਝ ਸਮਾਧਾਂ ਹੈਗੀਆਂ।
ਘੁਮਾ ਕੇ
ਤੇ ਕਿਉਂਕਿ ਆਪਣੇ ਆਪਣੇ ਧਰਮ ਦੇ ਵਿੱਚ ਸੰਸਕਾਰ ਜਿਹੜਾ ਆ ਉਹ ਕੀਤਾ ਜਾਂਦਾ, ਅਗਨੀ ਭੇਟਾ ਸਰੀਰ ਨੂੰ। ਇਹ ਲੋਕ ਜਿਹੜੇ ਹੈਗੇ ਆ ਉਹ ਇੱਕ ਤਾਬੂਤ ਦੇ ਵਿੱਚ ਪਾ ਕੇ ਦਫਨਾਉਂਦੇ ਆ। ਬਹੁਤ ਵਧੀਆ ਹਰ ਜਗ੍ਹਾ ਸਿਸਟਮ। ਦੋਮ ਜਿਹੜਾ ਇਹ ਚਰਚ ਹੈਗਾ ਆ, ਇਹਦਾ ਆਊਟਸਾਈਡ ਏਰੀਆ ਜਿਹੜਾ ਮੈਂ ਤੁਹਾਨੂੰ ਆ ਦਿਖਾਉਣ ਦੀ ਕੋਸ਼ਿਸ਼ ਕਰਦਾ। ਆ ਹੋਟਲਸ ਹੈਗੇ ਆ ਇੱਥੇ ਵੱਡੇ ਵੱਡੇ, ਤੇ ਟੂਰਿਸਟ ਇੱਥੇ ਬਹੁਤ ਆਏ ਹੋਏ ਆ, ਕੋਈ ਰਸ਼ੀਆ ਤੋਂ, ਕੋਈ ਰੋਮਾਨੀਆ ਤੋਂ, ਕੋਈ ਚੈਕੋਸਲੋਵਾਕੀਆ ਤੋਂ, ਕੋਈ ਇਟਲੀ ਤੋਂ। ਸੋ ਆ ਹੁਣ ਆਪਾਂ ਇੱਕ ਵਾਰ ਚਰਚ ਦੇ ਵੱਲ ਨਜ਼ਰ ਮਾਰਦੇ ਹਾਂ। ਬਹੁਤ ਜ਼ਿਆਦਾ ਉੱਚਾ, ਜੇ ਕਿਸੇ ਨੇ ਟੋਪੀ ਪਾਈ ਹੋਵੇ ਤਾਂ ਉਹ ਸਿਰ ਤੇ ਨਹੀਂ ਰਹਿਣੀ, ਡਿੱਗ ਸਕਦੀ। ਆਹ ਨਾਲ ਦੀ ਨਾਲ ਸ਼ਟਰਿੰਗ ਜਿਹੜੀ ਆ ਉਹ ਕੀਤੀ ਹੋਈ ਆ, ਰਿਪੇਅਰ ਜਿਹੜੀ ਆ ਉਹ ਚੱਲਦੀ ਆ। ਇਹਨਾਂ ਲੋਕਾਂ ਦੀ ਇਹ ਖਾਸੀਅਤ ਆ ਕਿ ਇਹਨਾਂ ਨੇ ਆਪਣੇ ਧਰਮ ਨੂੰ ਸੰਭਾਲ ਕੇ ਰੱਖਿਆ। ਇਹਦੇ ਵਿੱਚ ਜਰਾ ਵੀ ਆਪਣੇ ਕੋਲੋਂ ਕੋਈ ਛੇੜਛਾੜ ਨਹੀਂ ਕੀਤੀ, ਜੋ ਕੁਝ ਵੀ ਹੈਗਾ ਸੀ ਉਹਨੂੰ ਹੀ ਮੇਨਟੇਨ ਕੀਤਾ। ਜਦ ਕਿ ਅਸੀਂ ਜਿਹੜਾ ਸਾਡਾ ਕੋਈ ਪੌਰਾਣਿਕ ਚੀਜ਼ਾਂ ਸੀ ਉਹਨੂੰ ਅਸੀਂ ਗਵਾਇਆ ਹੀ ਆ, ਬਣਾਇਆ ਨਹੀਂ। ਜੇ ਕੱਚੀ ਗੜ੍ਹੀ ਅੱਜ ਚਮਕੌਰ ਦੇ ਵਿੱਚ ਜਿਉਂ ਦੀ ਤਿਉਂ ਰਹਿੰਦੀ ਤਾਂ ਲੋਕੀ ਉਹਨੂੰ ਆ ਕੇ ਦੇਖਦੇ ਕਿ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸ ਲੱਖ ਫੌਜ ਦੇ ਨਾਲ ਸਵ ਇੱਕ ਇੱਕ ਸਿੰਘ ਉਹਨੂੰ ਜਿਹੜਾ ਸਵਾ ਸਵਾ ਲੱਖ ਆਇਆ ਉਹ ਲੜਾਏ। ਪਰ ਅੱਜ ਉੱਥੇ ਚਲੋ ਮੈਂ ਧਰਮ ਦੇ ਨਾਲ ਬਹੁਤਾ ਉਧਰ ਨਹੀਂ ਜਾਣਾ ਚਾਹੁੰਦਾ, ਪਰ ਜੇ ਅੱਜ ਉੱਥੇ ਕੱਚੀ ਗੜ੍ਹੀ ਹੁੰਦੀ ਤਾਂ ਗੱਲ ਕੁਛ ਹੋਰ ਹੋਣੀ ਸੀ, ਪੂਰੇ ਵਰਲਡ ਦੇ ਲੋਕਾਂ ਨੇ ਦੇਖਣ ਜਾਣਾ ਸੀ। ਅੱਜ ਇੱਥੇ ਸੰਗਮਰਮਰ ਤੋਂ ਸਿਵਾ ਉੱਥੇ ਕੁਛ ਨਜ਼ਰ ਨਹੀਂ ਆਉਂਦਾ। ਜੇ ਗੁਰੂ ਗ੍ਰੰਥ ਸਾਹਿਬ ਦੀ ਪੈਰੋਕਾਰ ਉੱਥੇ ਨਾ ਹੁੰਦੀ ਤਾਂ ਕੁਝ ਵੀ ਨਹੀਂ ਸੀ ਹੋਣਾ ਸੀ। ਚਲੋ ਖੈਰ, ਆਹ ਚਰਚ ਦਾ ਬਹੁਤ ਵੱਡਾ ਦਰਵਾਜ਼ਾ, ਅਸੀਂ ਅੰਦਰ ਆ ਗਏ।
ਇਨਸਾਈਡ ਦਾ ਜਿਹੜਾ ਏਰੀਆ ਹੈ ਉਹ ਬਹੁਤ ਜ਼ਿਆਦਾ ਖੂਬਸੂਰਤ
ਹਾਂ
ਉਚਾਈ ਜਿਹੜੀ ਹੈ ਚਰਚ ਦੀ ਬਹੁਤ ਜ਼ਿਆਦਾ ਉੱਚੀ। ਸੋ ਅੰਦਰ ਆ ਦੇਖੋ ਇੱਕ ਸਟੈਚੂ ਉਹ ਜਿਹੜਾ ਲੱਗਾ ਹੋਇਆ, ਤੇ ਸਾਹਮਣੇ ਤੋਂ ਜਦੋਂ ਅਸੀਂ ਦੇਖਦੇ ਹਾਂ ਤਾਂ ਜੇਕਰ ਉਹਦੇ ਅੱਗੇ ਵਾਲੇ ਪਾਸੇ ਜਾ ਕੇ ਫਿਰ ਅਸੀਂ ਸਟੈਚੂ ਵੱਲ ਜਿਹੜਾ ਜੇ ਮੁੜਦੇ ਹਾਂ ਤਾਂ ਸਾਨੂੰ ਨਜ਼ਰ ਆਉਂਦਾ ਕਿ ਈਸਾ ਮਸੀਹ, ਆ ਦੇਖੋ ਜਿਹੜੀ ਇੱਕ ਸੂਲੀ ਕਹਿ ਲਈਏ, ਉਹਦੇ 'ਤੇ ਇੱਥੇ ਟੰਗੇ ਹੋਏ ਆ, ਤੇ ਜਿਹੜੇ ਇਹਨਾਂ ਦਾ ਇਹ ਫਾਦਰ ਹੈ ਉਹ ਇੱਥੇ ਪ੍ਰੇਅਰ ਕਰਦਾ ਨਜ਼ਰ ਆਉਂਦਾ ਕਿ ਉਸ ਨੂੰ ਕਹਿੰਦਾ ਕਿ ਸਾਤੋਂ ਬਹੁਤ ਵੱਡੀ ਜਿਹੜੀ ਆ ਉਹ ਗਲਤੀ ਇੱਥੇ ਦੇ ਜਿਹੜੇ ਉਸ ਟਾਈਮ ਧਰਮ ਦੇ ਪ੍ਰਚਾਰਕ ਸੀ ਉਹਨਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ।
ਆ ਸਟੈਚੂ ਸੂਲੀ ਤੇ ਜਦੋਂ ਲਟਕਾਇਆ ਈਸਾ ਮਸੀਹ ਨੂੰ ਤੇ ਉਹਦੀ ਇੱਕ ਯਾਦਗਾਰ ਸਮਾਰਕ।
ਸੋ ਉਹ ਇੱਕ ਪ੍ਰੇਅਰ ਦੇ ਰੂਪ ਵਿੱਚ ਇੱਥੇ ਮਾਫੀ ਮੰਗਦਾ ਜਿਹੜੇ ਆ ਉਹ ਨਜ਼ਰ ਆਉਂਦਾ ਦਿਖਾਇਆ ਗਿਆ। ਟੂਰਿਸਟ ਬੜੇ ਦੂਰੋਂ ਦੂਰੋਂ ਚੱਲ ਕੇ ਇੱਥੇ ਦੇਖਣ ਆਉਂਦੇ ਆ। ਕਲਾਕ੍ਰਿਤੀ ਦਾ ਤਾਂ ਇੱਕ ਇਹ ਬਹੁਤ ਵੱਡਾ ਸੋਮਾ ਸਮੁੰਦਰ ਜੇ ਕਹਿ ਲਈਏ ਉਹ ਨਜ਼ਰ ਆਉਂਦਾ। ਇੰਨੀ ਬਾਰੀਕੀ ਦੇ ਵਿੱਚ ਇਹ ਤਰਾਸ਼ੀ ਹੋਈਆਂ ਮੂਰਤਾਂ ਜਿਹੜੀਆਂ ਨੇ ਉਹ ਇੱਥੇ ਨਜ਼ਰ ਆਉਂਦੀਆਂ। ਸੋ ਦੇਖਣ ਵਾਲੀ ਬਸ ਸਿਰਫ ਇੱਕ ਅੱਖ ਚਾਹੀਦੀ ਹੈ, ਫਿਰ ਉਹ ਬੰਦਾ ਦੇਖ ਸਕਦਾ ਕਿ ਬੱਲਾ ਬੱਲਾ ਬੱਲਾ, ਕਿੰਨੇ ਸੌ ਸਾਲ ਪਹਿਲਾਂ ਇਹਨਾਂ ਲੋਕਾਂ ਨੇ ਇਸ ਚੀਜ਼ ਨੂੰ ਇਜਾਦ ਕਰ ਲਿਆ ਸੀ।
ਹੂੰ ਹੂੰ
ਸੋ ਬੁੱਤ ਪ੍ਰਸਤੀ ਜਿਹੜੀ ਹੈਗੀ ਆ ਉਹ ਇਹਨਾਂ ਦੇ ਧਰਮ ਦੇ ਵਿੱਚ ਜ਼ਰੂਰ, ਪਰ ਆਸਥਾ ਵੀ ਬਹੁਤ ਵੱਡੀ। ਆ ਦੇਖੋ ਪੂਰਾ ਸਿਲਵਰ ਦਾ, ਚਾਂਦੀ ਦੀਆਂ ਮੂਰਤਾਂ ਜਿਹੜੀਆਂ ਦਾ ਬਣਿਆ ਹੋਇਆ ਇਹ ਚਰਚ ਦੇ ਵਿੱਚ ਸਥਾਨ ਸਾਨੂੰ ਨਜ਼ਰ ਆਉਂਦਾ।
ਬਿਲਕੁਲ ਪਿਓਰ ਮੈਟਲ ਜਾਂ ਚਾਂਦੀ ਹੋ ਸਕਦੀ ਹੈ ਜਾਂ ਕੋਈ ਹੋਰ ਬਹੁਤ ਕੀਮਤੀ ਮੈਟਲ।
ਮੈਂ ਕਲੋਜ਼ ਕਰਕੇ ਵੀ ਆ ਤੁਹਾਨੂੰ ਦਿਖਾ ਰਿਹਾ। ਸੋ ਬਹੁਤ ਜ਼ਿਆਦਾ ਬਿਊਟੀਫੁਲ ਇਹ ਪਲੇਸ।
ਹੂੰ ਬਿਲਕੁਲ ਬਿਲਕੁਲ ਜ਼ਬਰਦਸਤ ਜ਼ਬਰਦਸਤ।
ਸੋ ਮੈਂ ਤੁਹਾਨੂੰ ਫੇਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿਵੇਂ ਬੈਠ ਕੇ ਉੱਥੇ ਜਿਹੜੇ ਆ ਇਹਨਾਂ ਦੇ ਪੋਪ ਕਹਿ ਲਓ ਜਾਂ
ਕਲਾ ਦਾ ਇੱਕ ਨਮੂਨਾ
ਕਿਹੜੇ
ਇਹਨਾਂ ਦੇ ਦਾਰਸ਼ਨਿਕ
ਵਰਲਡ।
ਇੰਨਾ ਟਾਈਮ ਕੱਢਿਆ, ਪਿੱਲਰ ਤਾਂ ਦੇਖੇ
ਉਹ ਇੱਥੇ ਕੰਮ ਕਰਦੇ ਸਨ।
ਕੈਸੇ ਕੈਸੇ ਪਿੱਲਰ ਇੱਥੇ ਹੈਗੇ ਆ, ਉਹਨਾਂ ਦਾ ਬੇਸ ਤੁਸੀਂ ਦੇਖ ਸਕਦੇ ਆ।
ਆਹ ਦੇਖੋ ਬਿਲਕੁਲ ਲੋਹੇ ਦਾ ਇੱਕ ਬਣਿਆ।
ਜੇ ਮੈਂ ਇਹਦੀ ਉਚਾਈ ਤੁਹਾਨੂੰ ਦੱਸਣ ਦੀ ਵੀ ਕੋਸ਼ਿਸ਼ ਕਰਾਂ ਤਾਂ ਇਹ ਘੱਟ ਤੋਂ ਘੱਟ ਹੋ ਸਕਦਾ ਸੌ ਮੀਟਰ ਦੇ ਲਾਗੇ ਛਾਗੇ, ਤਿੰਨ ਸਾਢੇ ਤਿੰਨ ਸੌ ਫੁੱਟ ਹੋਊਗਾ।
ਗਈ ਨਹੀਂ ਹੋਏ ਹੋ।
ਬੁੱਕਸ ਵੀ ਇੱਥੇ ਪਈ ਆ।
ਜਗ੍ਹਾ ਜਗ੍ਹਾ ਤੇ
ਜਿਵੇਂ ਰੋਜ਼ ਦਾ ਹੁਕਮਨਾਮਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ
ਬਹੁਤ ਹੀ ਖੂਬਸੂਰਤ ਚੀਜ਼ਾਂ ਇੱਥੇ ਪਈਆਂ ਆ, ਬੁੱਕਸ ਵੀ ਪਈ ਆ ਇਹ ਚਰਚ ਦੇ ਨਾਲ ਰਿਲੇਟਡ।
ਆਉਂਦਾ, ਇੱਥੇ ਪਾਦਰੀ ਜਿਹੜੇ ਆ ਉਹ ਆ ਬੁੱਕਸ ਨੂੰ ਇੱਥੇ
ਇਹਦੇ ਉੱਤੇ ਪੂਰਾ ਇਤਿਹਾਸ ਜਿਹੜਾ ਆ
ਫਿਰ ਇੱਦਾਂ ਤਾਂ ਲੋਕੀ ਪੜ੍ਹਦੇ ਨਹੀਂ ਹੈਗੇ।
ਹੂੰ ਪੜ੍ਹਿਆ, ਉਹਦਾ ਇਤਿਹਾਸ ਜਿਹੜਾ ਹੈ ਉਹ ਵੀ
ਉੱਤੇ ਦਰਜ ਕੀਤਾ ਹੋਇਆ। ਲੋਕ ਬੁੱਕਸ ਦੇ ਪੰਨਿਆਂ ਨੂੰ ਪਲਟ ਕੇ ਇੱਥੇ ਪੜ੍ਹਦੇ ਵੀ ਆ, ਪਰ ਡੁੱਚ ਲੈਂਗੁਏਜ ਦੇ ਵਿੱਚ ਇਹ ਜਿਹੜੀ ਆ ਇਹਨਾਂ ਦਾ ਗ੍ਰੰਥ ਕਹਿ ਲਈਏ, ਬੁੱਕ ਜਿਹੜੀ ਆ ਉਹ ਇੱਥੇ ਪਈ ਹੋਈ ਸਾਨੂੰ ਪਈ ਨਜ਼ਰ ਆਉਂਦੀ ਆ।
ਆ ਦੇਖੋ, ਅੰਦਰ ਬਕਾਇਦਾ ਗੱਭੇ ਕੁਰਸੀ ਲੱਗੀ ਹੋਈ ਹੈ ਤੇ ਸਾਰੇ ਜਿੰਨੇ ਵੱਡੀਆਂ ਸ਼ਖਸੀਅਤਾਂ ਉਹ ਇੱਥੇ ਬਹਿੰਦੀਆਂ ਤੇ ਫਿਰ ਜਾ ਕੇ ਕਿਤੇ ਕੋਈ ਫੈਸਲੇ ਜਿਹੜੇ ਆ ਉਹ ਲਏ ਜਾਂਦੇ।
ਅੰਦਰ ਹੈ ਨਹੀਂ
ਹੁਣ ਆਪਾਂ ਇੱਧਰ ਚੱਲਦੇ ਹਾਂ ਕਿ ਜਿਹੜੀ ਇੱਥੇ ਦੇ ਮੁੱਢਲੇ
ਹੂੰ ਵੈਸੇ ਅਲਾਊ ਨਹੀਂ ਹੈਗਾ, ਅਲਾਊ ਨਹੀਂ ਹੈਗਾ।
ਲੋਨ
ਫੋਨ ਲੈ ਲਓ।
ਪਾਦਰੀ ਜਿਹਨੂੰ ਆਪਾਂ ਕਹਿ ਲਈਏ, ਉਹ ਉਹਨਾਂ ਦਾ ਵੀ ਆ
ਰਿਸਪੈਕਟ ਦੇ ਵਿੱਚ ਇਹ ਇੱਕ ਤਸਵੀਰ ਲਗਾਇਆ ਹੋਇਆ।
ਬਣਿਆ ਹੋਇਆ ਸਰੂਪ ਉਹਨਾਂ ਦਾ ਇੱਥੇ ਰੱਖਿਆ ਹੋਇਆ। ਸੋ ਆ ਦੇਖੋ ਵੀ ਇਹਨਾਂ ਦੇ ਸੰਨ ਜਿਹੜਾ ਆ ਉਹ ਵੀ ਇੱਥੇ ਦਰਜ ਆ, ਕਿੰਨੇ ਸੌ ਸਾਲ ਪੁਰਾਣਾ ਇਹ ਚਰਚ ਉਸ ਹਿਸਾਬ ਦੇ ਨਾਲ ਕਾਫੀ ਜਿਹੜੀ ਆ
ਅੱਠ ਤਿੰਨ ਅਠਾਰਾਂ ਸੌ ਤੇਤੀ ਦੀ ਦੀ ਇਹ ਤਸਵੀਰ।
ਸਾਰਾ ਬਾਪੂ ਉੱਨੀ ਸੌ ਇਕਾਹਠ ਦੇ ਵਿੱਚ
ਫੋਟੋਆਂ ਉਹ ਵੀ ਨਜ਼ਰ ਆਉਂਦੀ। ਉੱਨੀ ਸੌ ਇਕਾਹਠ ਦੇ ਵਿੱਚ ਇਹ ਪਾਦਰੀ ਜਿਹੜੇ ਆ ਉੱਨੀ ਸੌ ਇਕਾਹਠ ਤੱਕ ਇੱਥੇ ਇਹਨਾਂ ਨੇ ਸੇਵਾ ਜਿਹੜੀ ਆ ਉਹ ਨਿਭਾਈ।
ਦਰਵਾਜ਼ਾ ਖੁੱਲ੍ਹ ਖੁੱਲ੍ਹਦਾ ਨਹੀਂ ਆ।
ਦੇਖੋ ਕਿੰਨੀ ਖੂਬਸੂਰਤ
ਆ ਫਰਿਸ਼ਤਾ ਬਣ ਗਿਆ।
ਹੂੰ
ਕਲਾਕਾਰੀ ਇੱਥੇ ਕੀਤੀ ਹੋਈ ਆ।
ਹੂੰ
ਤੇ ਇਹਨਾਂ ਦਾ ਕੋਈ ਪੈਗੰਬਰ ਕਹਿੰਦੇ ਜਦੋਂ ਆਇਆ
ਦੂਸਰੀ ਤੇ ਟਰਾਂਸਲੇਟ ਕਰ ਦਿੰਦੇ।
ਦ੍ਰਿਸ਼, ਉਸ ਸਮੇਂ ਦਾ ਦ੍ਰਿਸ਼ ਪੇਸ਼ ਕਰਦੀ ਹੋਈ ਇਹ
ਇਹ ਰੂਮ ਆ ਖੁੱਲਦਾ ਆਟੋਮੈਟਿਕ, ਉੱਪਰ ਕੈਮਰਾ ਲੱਗਿਆ ਹੋਇਆ ਤੇ ਹਾਂ ਬਈ ਉਹਨਾਂ ਕਹਿਣਾ ਵੀ ਆਪਣੇ ਆਪ ਖੁੱਲਦਾ, ਰੱਬ ਬਣਾ ਦੇਣਾ।
ਕਲਾਕਾਰੀ।
ਕੈਂਡਲਸ ਵਗੈਰਾ ਲੱਗੀ ਹੋਈ, ਨਿਆਏ ਪ੍ਰਣਾਲੀ, ਤੱਕੜੀ ਇਹਨਾਂ ਨੇ ਹੱਥ 'ਚ ਫੜੀ ਹੋਈ ਹੈ।
ਇੱਧਰਲੀ ਲਾਈਟ ਤਾਂ ਚੱਲਦੀ ਹੈ। ਉਹਦੇ ਪਿੰਡ ਵਾਲੇ ਜਿਹੜਾ ਕੀ ਆਇਆ, ਉਹ ਵੀ ਲੱਗ ਰਿਹਾ ਹੋਊਗਾ ਜਿੱਥੇ ਵੀ ਉਹਨੂੰ ਉਹ ਮਾਰਿਆ ਤਾ ਕਿਆ
ਹੂੰ ਉਹ ਜਿਹੜਾ ਉਹ ਸੱਪ ਨਾਗ ਜਿਹਾ,
ਕ੍ਰੋਕੋਡਾਈਲ ਜਿਹਾ।
ਮਗਰਮੱਛ।
ਚਰਚ ਦੇ ਖੁੱਲ੍ਹਣ ਦਾ ਜਿਹੜਾ ਟਾਈਮ ਆ ਉਹ ਵੀ ਇੱਥੇ ਆ ਦੇਖੋ ਦਿਖਾਇਆ ਗਿਆ, ਤੇ ਬਕਾਇਦਾ ਸ਼ੀਸ਼ੇ ਦੇ ਉੱਤੇ ਆ ਪੂਰਾ ਵੇਰਵਾ ਜਿਹੜਾ ਆ ਉਹ ਸਾਨੂੰ ਇੱਥੇ ਨਜ਼ਰ ਆਉਂਦਾ। ਬਹੁਤ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਦਿਲ ਨੂੰ ਟੁੰਬ ਲੈਣ ਵਾਲਾ ਅੰਦਰ ਦਾ ਜਿਹੜਾ ਦ੍ਰਿਸ਼ ਆ ਉਹ ਹੈਗਾ ਆ। ਹੁਣ ਆਪਾਂ ਬਾਹਰ ਚਰਚ ਦੇ ਇੱਥੋਂ ਨਿਕਲਦੇ ਹਾਂ ਤੇ ਬਾਹਰ ਦਾ ਕੀ ਦ੍ਰਿਸ਼ ਹੈਗਾ ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ।
ਦਰਵਾਜ਼ਾ
ਆਹ ਦੇਖੋ,
ਮੰਗਣ ਵਾਲੇ ਜਿਹੜੇ ਹੈਗੇ ਆ ਉਹ ਸਾਨੂੰ ਹਰ ਜਗ੍ਹਾ ਹੀ ਮਿਲ ਜਾਂਦੇ ਆ। ਆਹ ਦੇਖੋ ਇੱਕ ਬੰਦਾ ਖੜਾ, ਪਰ ਇਹਦਾ ਮੰਗਣ ਦਾ ਇੱਕ ਢੰਗ ਵੀ ਬਹੁਤ ਵੱਡਾ। ਟੂਰਿਸਟ ਜਿਹੜੇ ਆ ਉਹ ਉਹਨਾਂ ਨੇ ਕੁਛ ਮਤਾ ਪਾਸ ਕੀਤਾ ਤੇ ਮਤੇ ਨੂੰ ਪ੍ਰਵਾਨਗੀ ਕਲੈਪਿੰਗ ਕਰਕੇ, ਤਾੜੀਆਂ ਮਾਰ ਕੇ ਜਿਹੜੀ ਆ ਉਹ ਦਿੱਤੀ। ਵੀਹ ਵੀਹ ਪੱਚੀ ਪੱਚੀ ਇਹ ਬੰਦਿਆਂ ਦੇ ਟੂਰ ਇੱਥੇ ਆਉਂਦੇ ਆ ਤੇ ਇੱਕ ਗਾਈਡ ਜਿਹੜਾ ਆ ਉਹ ਪੂਰੇ ਏਰੀਏ 'ਚ ਉਹਨਾਂ ਨੂੰ ਘੁਮਾ ਕੇ ਸਾਰਾ ਕੁਝ ਦੱਸਦਾ, ਤਾਂ ਜਾ ਕੇ ਕਿਤੇ ਟੂਰ ਜਿਹੜਾ ਯਾਦਗਾਰੀ ਬਣ ਜਾਂਦਾ, ਪੂਰੀ ਪੂਰੀ ਯਾਦ ਇੱਕ ਜ਼ਿੰਦਗੀ ਦੀ ਉਹ ਫਿਰ ਬਣ ਕੇ ਰਹਿ ਜਾਂਦੀ ਹੈ।